ਦੋਸਤੋ, ਸਾਡੇ ਵਿਦਿਆਰਥੀ ਬਹੁਤ ਮਿਹਨਤ ਦੇ ਨਾਲ ਆਪਣੀਆਂ ਪੇਪਰਾਂ ਦੀਆਂ ਤਿਆਰੀਆਂ ਕਰਦੇ ਨੇ। ਇੰਨੇ ਪ੍ਰੈਸ਼ਰ ਹੇਠ, ਇੰਨੇ ਦਬਾਅ ਹੇਠ ਹੁੰਦੇ ਨੇ ਵੀ ਬਹੁਤ ਸਾਰੀਆਂ ਖਬਰਾਂ ਇਹੋ ਜਿਹੀਆਂ ਵੀ ਆਉਂਦੀਆਂ ਨੇ ਵੀ ਵੀ ਸਾਡੇ ਬੱਚੇ ਆਤਮ ਹੱਤਿਆ ਤੱਕ ਵੀ ਚਲੇ ਜਾਂਦੇ ਨੇ। ਇੰਨੀ ਮਿਹਨਤ ਕਰਨ ਤੋਂ ਬਾਅਦ ਮਸਾਂ ਮਸਾਂ ਜੇ ਕਿਤੇ ਦਾਖਲਾ ਮਿਲਦਾ, ਦਾਖਲਾ ਮਿਲਣ ਤੋਂ ਬਾਅਦ ਵੀ ਇਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਤਾਜ਼ੀ ਘਟਨਾ ਜੰਮੂ ਇਲਾਕੇ ਦੇ ਇੱਕ ਕਾਲਜ ਦੀ ਸਾਹਮਣੇ ਆਈ ਆ। ਉਹ ਜਾਣਨਾ ਚਾਹਾਂਗੇ ਆਪਾਂ ਵੀ ਉੱਥੇ ਵਾਪਰਿਆ ਕੀ ਆ, ਕਿਸ ਗੱਲ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ। ਇੱਕ ਕਾਲਜ ਬੰਦ ਹੋ ਰਿਹਾ ਤੇ ਖੁਸ਼ੀਆਂ ਮਨਾਈਆਂ ਜਾ ਰਹੀਆਂ, ਉਹਨਾਂ ਵਿਦਿਆਰਥੀਆਂ ਤੇ ਕੀ ਬੀਤਦੀ ਹੋਏਗੀ, ਉਹ ਵੀ ਸਾਡੇ ਲਈ ਬਹੁਤ ਵੱਡੇ ਸਵਾਲ ਨੇ। ਇਹਨਾਂ ਸਵਾਲਾਂ ਤੇ ਚਰਚਾ ਕਰਨ ਵਾਸਤੇ ਉਚੇਚੇ ਤੌਰ ਤੇ ਟ੍ਰੇਡ ਯੂਨੀਅਨ ਆਗੂ ਸੱਜਣ ਸਿੰਘ ਜੀ ਸਾਡੇ ਦਰਮਿਆਨ ਨੇ। ਜੀ ਆਇਆਂ ਜੀ।
ਮਿਹਰਬਾਨੀ ਜੀ।
ਨਾਲ ਹੀ ਪ੍ਰੋਫੈਸਰ ਜੈਪਾਲ ਸਿੰਘ ਜੀ, ਉੱਘੇ ਚਿੰਤਕ ਸਾਡੇ ਨਾਲ ਨੇ। ਜੀ ਆਇਆਂ ਜੀ ਪ੍ਰੋਫੈਸਰ ਸਾਹਿਬ।
ਧੰਨਵਾਦ ਜੀ, ਧੰਨਵਾਦ।
ਹੁਣ ਆਪਾਂ ਜਿਹੜੀ ਗੱਲ ਜਿਵੇਂ ਕਿ ਦੱਸੀ ਆ ਵੀ ਇਹ ਮਾਮਲਾ ਹੈ ਕੀ ਆ, ਕੀ ਵਾਪਰ ਕੀ ਗਿਆ ਆ ਉੱਥੇ ਜਿਸ ਗੱਲ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਜੀ?
ਮਿਹਰਬਾਨੀ ਜੀ। ਤੁਸੀਂ ਇੱਕ ਬਹੁਤ ਹੀ ਐਸੇ ਇੱਕ ਨਾਜ਼ੁਕ ਮੁੱਦੇ ਨੂੰ ਤੁਸੀਂ ਟੱਚ ਕਰ ਰਹੇ ਹੋ ਜਿਹੜਾ ਬਹੁਤ ਹੀ ਧਿਆਨ ਮੰਗਦਾ ਹੈ। ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹੈ ਵੈਸ਼ਨੋ ਦੇਵੀ ਟਰਸਟ ਦੇ ਅੰਡਰ ਜਿਹੜਾ ਇਹ ਕਾਲਜ ਬਣਿਆ, ਚੱਲਿਆ, ਬੜੀ ਮਿਹਨਤ ਕੀਤੀ ਹੈ ਜੇ ਐਂਡ ਕੇ ਦੀ ਸਰਕਾਰ ਨੇ, ਉਹਦੇ ਵਿੱਚ ਬਹੁਤ ਵੱਡਾ ਲੋਕਾਂ ਦਾ ਯੋਗਦਾਨ ਹੈ। ਉਹਦੇ ਅੰਤਰਗਤ ਜਿਹੜੇ ਐਡਮਿਸ਼ਨਸ ਹੋਏ ਨੇ ਉਹ ਪਿਓਰਲੀ ਔਨ ਮੈਰਿਟ ਹੋਏ ਨੇ, ਨੀਟ ਬੇਸ, ਨੀਟ ਦੇ ਐਂਟਰਿੰਗ ਦੇ ਥਰੂ ਹੋਏ ਨੇ। ਦੇਖੋ, ਇੱਕ ਪਾਸੇ ਤਾਂ ਇਹ ਗੱਲ ਹੈਗੀ ਕਿ ਕੰਪੀਟੀਟਿਵ ਯੁੱਗ ਦੇ ਵਿੱਚ ਬੱਚੇ ਜਿਹੜੇ ਡਿਜ਼ਰਵ ਕਰਦੇ ਸੀਗੇ, ਮੈਰਿਟ ਬੇਸਡ ਉਹਨਾਂ ਦਾ ਦਾਖਲਾ ਹੋਇਆ, ਤੇ ਪੰਜਾਹ ਦੇ ਵਿੱਚੋਂ ਅਗਰ ਬਿਆਲੀ ਦੇ ਕਰੀਬ ਜਿਹੜੇ ਹੈ ਉਹ ਇੱਕ ਖਾਸ ਕਮਿਊਨਿਟੀ ਨੂੰ, ਵੀ can say ਕਿ ਮੁਸਲਿਮ ਕਮਿਊਨਿਟੀ ਤੋਂ ਆਏ ਨੇ, ਛੇ ਜਾਂ ਸੱਤ ਜੇ ਸੱਤ ਨੇ ਜਿਹੜੇ ਉਹ ਹਿੰਦੂ ਕਮਿਊਨਿਟੀ ਤੋਂ ਨੇ, ਇੱਕ ਸਿੱਖ ਕਮਿਊਨਿਟੀ ਤੋਂ ਹੈ। ਔਰ ਇਹ ਟੋਟਲੀ ਜੋ ਐਡਮਿਸ਼ਨ ਹੋਇਆ ਮੈਰਿਟ ਬੇਸਡ ਹੋਇਆ, ਜੋ ਕਿ ਹੋਣਾ ਵੀ ਚਾਹੀਦਾ ਹੈ। ਬਦਕਿਸਮਤੀ ਗੱਲ ਇਹ ਹੈ ਕਿ ਇਸ ਚੀਜ਼ ਨੂੰ ਲਿਆ ਕਿਵੇਂ ਗਿਆ। ਇੱਕ ਤੇ ਇਹ ਪ੍ਰੈਜ਼ੈਂਟ ਕੀਤਾ ਜਾ ਰਿਹਾ ਹੈ ਕਿ ਇਹਨੂੰ ਫੰਡਿੰਗ ਜਿਹੜੀ ਹੈਗੀ ਹੈ ਮਾਤਾ ਵੈਸ਼ਨੋ ਦੇਵੀ ਟਰਸਟ ਕਰਦਾ ਹੈ। ਮੈਂ ਇੱਕ ਮਿੰਟ ਦੇ ਲਈ ਇਸ ਗੱਲ ਨੂੰ ਮੰਨ ਵੀ ਲਵਾਂ, ਮੈਂ ਸਮਝਦਾ ਕਿ ਸਾਡੇ ਮਨ ਦੇ ਵਿੱਚ ਜੋ ਸ਼ਰਧਾ ਹੈ ਉਹਦੇ ਪ੍ਰਤੀ ਅਸੀਂ ਗੋਲਡਨ ਟੈਂਪਲ ਤੋਂ ਬਾਅਦ ਅਗਰ ਨਾਰਥ ਇੰਡੀਆ ਦੇ ਵਿੱਚ ਕੋਈ ਸੰਸਥਾ ਦੇਖਦੇ ਹਾਂ ਜਿੱਥੇ ਹਰ ਧਰਮ, ਹਰ ਵਰਗ, ਹਰ ਕਾਸਟ ਦੇ ਲੋਕ ਜਾਂਦੇ ਨੇ, ਉਹ ਵੈਸ਼ਨੋ ਦੇਵੀ ਹੈ। ਉਹਦੀ ਸਹਾਇਤਾ ਦੇ ਨਾਲ ਵੀ ਅਗਰ ਇਹ ਚੱਲਦਾ ਹੈ ਤੇ ਸਾਨੂੰ ਇਹ ਮਾਣ ਪ੍ਰਾਪਤ ਹੋਣਾ ਚਾਹੀਦਾ ਹੈ ਕਿ ਜੇ ਐਂਡ ਕੇ the state ਨੂੰ ਇੱਕ ਨਵਾਂ ਕਾਲਜ ਮਿਲਿਆ ਜਿਹਦੇ ਐਕਸਪੈਂਸ਼ਨ ਦੇ ਚਾਂਸਸ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਉਹਦੀਆਂ ਸੀਟਾਂ ਵਧਣੀਆਂ ਸੀਗੀਆਂ। ਉਹਦੇ ਵਿੱਚ ਆ ਕੇ ਅੜਿੱਕਾ ਇਹ ਡਾਹਿਆ ਜਾ ਰਿਹਾ ਕਿ ਇਹ ਗਲਤ ਫੈਸਲਾ ਹੈ, ਇਸ ਤਰ੍ਹਾਂ ਦੇ ਐਡਮਿਸ਼ਨ ਨਹੀਂ ਹੋਣੇ ਚਾਹੀਦੇ। ਬਹੁਤ ਹੀ ਮੰਦਭਾਗਾ, ਬੜਾ ਮਨ ਨੂੰ ਠੇਸ ਲੱਗੀ ਹੈ ਕਿ ਉਹ ਬੱਚੇ ਜਿਹੜੇ ਨਿਰੋਲ ਮੈਰਿਟ ਬੇਸਡ ਦਾਖਲ ਹੋਏ ਨੇ ਉਹਨਾਂ ਨੂੰ ਤੁਸੀਂ ਟਾਰਗੇਟ ਕਰਕੇ ਉਸ ਕਾਲਜ ਨੂੰ ਬੰਦ ਕਰਵਾ ਰਹੇ ਹੋ। ਔਰ ਬੰਦ ਕਰਵਾਉਣ ਦੇ ਉੱਤੇ ਵੀ ਬੜੀ ਅਜੀਬ ਸਿਚੁਏਸ਼ਨ ਦੇਖ ਰਹੇ ਹਾਂ ਅਸੀਂ ਕਿ ਲੋਕ ਭੰਗੜੇ ਪਾ ਰਹੇ ਨੇ, ਲੱਡੂ ਵੰਡ ਰਹੇ ਨੇ। ਇਹ ਕਿਸ ਪਾਸੇ ਵੱਲ ਨੂੰ ਸਮਾਜ ਜਾ ਰਿਹਾ ਹੈ? ਮੈਂ ਤਾਂ ਐਡਮਿਸ਼ਨ ਦੇ ਨਾਲੋਂ ਵੀ ਇਹਦੇ ਪਿੱਛੇ ਜਿਹੜੀ ਭਾਵਨਾ ਕੰਮ ਕਰਦੀ ਹੈ, ਮੈਨੂੰ ਉਸ ਦੀ ਜ਼ਿਆਦਾ ਚਿੰਤਾ ਹੈ। ਉਹ ਕੀ ਹੋ ਰਿਹਾ ਹੈ, ਕਿਉਂ ਕਰ ਰਹੇ ਨੇ? ਇੱਕ ਪਾਸੇ ਤਾਂ ਅਸੀਂ ਕਹਿ ਰਹੇ ਹਾਂ ਕਿ ਲੋਕਾਂ ਨੂੰ ਇਹ ਚਾਂਸ ਮਿਲਣਾ ਚਾਹੀਦਾ ਹੈ, ਦੂਜੇ ਪਾਸੇ ਉਹਨੂੰ ਅਸੀਂ ਜਾਤ ਦੇ ਨਾਂ ਤੇ, ਖਿੱਤੇ ਦੇ ਨਾਂ ਤੇ, ਧਰਮ ਦੇ ਨਾਂ ਦੇ ਉੱਤੇ ਵੰਡ ਕੇ ਅਸੀਂ ਲੋਕਾਂ ਦਾ ਹੱਕ ਖੋਹ ਰਹੇ ਹਾਂ। ਕੀ ਕਦੀ ਅਸੀਂ ਇਲਾਜ ਕਰਾਉਣ ਲੱਗਿਆਂ ਜਾਂਦਿਆਂ ਕਦੀ ਪੁੱਛਿਆ ਵੀ ਡਾਕਟਰ ਦਾ ਧਰਮ ਕੀ ਹੈ? ਇੱਕ ਡਾਕਟਰ ਅੱਛਾ ਡਾਕਟਰ ਬਣਨਾ ਚਾਹੀਦਾ, ਉਹ ਕਿਸੇ ਵੀ ਕਾਸਟ ਦਾ ਹੋ ਸਕਦਾ। ਡਾਕਟਰ ਦੀ ਮੈਂ ਕਹੂੰਗਾ ਕੋਈ ਕਾਸਟ ਧਰਮ ਹੁੰਦਾ ਹੀ ਕੋਈ ਨਹੀਂ ਹੈ, ਉਹ ਮਾਨਵਤਾ ਦੇ ਭਲੇ ਲਈ ਬਣਦਾ ਹੈ, ਭਲੇ ਲਈ ਹੋਣਾ ਚਾਹੀਦਾ ਹੈ। ਜੇ ਇਦਾਂ ਦੇ ਹਾਲਾਤ ਅਸੀਂ ਪੈਦਾ ਕਰਾਂਗੇ ਤੇ ਮੈਨੂੰ ਹਿੰਦੁਸਤਾਨ ਦੀ ਪਿਛਲੀ ਇਹਦੇ ਪਿੱਛੇ ਜਿਹੜੀ ਭਾਵਨਾ ਕੰਮ ਕਰਦੀ ਹੈ ਉਹ ਬੜੀ ਸ਼ੱਕੀ ਲੱਗਦੀ ਹੈ। ਸਰਬਜੀਤ ਜੀ, ਇਹਦੇ ਨਾਲ ਜੁੜਿਆ ਇੱਕ ਹੋਰ ਘਟਨਾ ਜੇ ਐਂਡ ਕੇ ਦੀ ਹੈ, ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹਨਾ ਜ਼ਰੂਰ। ਸੰਤੋਸ਼ ਟਰਾਫੀ ਚੱਲ ਰਹੀ ਹੈ, ਸਪੋਰਟਸ ਹੈ ਜਾਂ ਮੈਡੀਕਲ ਹੈ, ਉਹਦੇ ਵਿੱਚ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ ਹੋਣਾ ਚਾਹੀਦਾ। ਉਹਦੇ ਵਿੱਚ ਮੈਜੋਰਿਟੀ ਜਿਹੜੇ ਸੀਗੇ ਉਹ ਸੰਤੋਸ਼ ਟਰਾਫੀ ਦੇ ਵਿੱਚ ਮੁਹੰਮਦਨ ਦੇ ਨਾਲ ਸੰਬੰਧ ਰੱਖਣ ਵਾਲੇ ਪਲੇਅਰ ਆਏ ਨੇ। ਉਹਦੇ ਵਿੱਚ ਸਟੇਟ ਵੱਲੋਂ ਇਨਕੁਆਇਰੀ ਹੋ ਗਈ ਹੈ ਕਿ ਇਹਦੇ ਵਿੱਚ ਮੁਸਲਮਾਨਾਂ ਨੂੰ ਹੀ ਕਿਉਂ ਜਗ੍ਹਾ ਦਿੱਤੀ ਗਈ ਹੈ, ਹਿੰਦੂਆਂ ਨੂੰ ਕਿਉਂ ਨਹੀਂ ਦਿੱਤੀ ਗਈ। ਮਤਲਬ ਮੇਰਾ ਕਹਿਣ ਦਾ ਕਿ ਕਿਆ ਅਸੀਂ ਇਹਨਾਂ ਸੰਸਥਾਵਾਂ ਨੂੰ ਇਸ ਢੰਗ ਦੇ ਨਾਲ ਦੇਖਾਂਗੇ ਕਿ ਕਦੀ ਮੈਰਿਟ ਦੇ ਵਿੱਚ ਜਾਂ ਸਪੋਰਟਸ ਦੇ ਵਿੱਚ ਜਾਂ ਐਜੂਕੇਸ਼ਨ ਦੇ ਵਿੱਚ ਜਿਹੜਾ ਬਣਦਾ ਯੋਗਦਾਨ ਹੈ ਉਹ ਪਾਉਣ ਦੀ ਬਜਾਏ ਅਸੀਂ ਬੱਚਿਆਂ ਨੂੰ ਟਾਰਗੇਟ ਕਰਾਂਗੇ, ਦੇਸ਼ ਕਿਸ ਪਾਸੇ ਵੱਲ ਜਾਏਗਾ? ਇਹ ਬਹੁਤ ਹੀ ਖਤਰਨਾਕ ਭਿਆਨਕ ਦੌਰ ਹੈ। ਮੈਂ ਕਹਿੰਦਾ ਕਿ ਸੈਂਟਰ ਅਜੇ ਤੱਕ ਇਸ ਦੇ ਉੱਤੇ ਕੁਝ ਬੋਲਿਆ ਕਿਉਂ ਨਹੀਂ, ਉਹਨਾਂ ਨੇ ਐਕਸ਼ਨ ਕਿਉਂ ਨਹੀਂ ਲਿੱਤਾ, ਇਹਨੂੰ ਬਚਾਉਣ ਦੇ ਲਈ ਕੀ ਕਰ ਰਹੇ ਨੇ? ਮੈਨੂੰ ਇਸ ਤਰ੍ਹਾਂ ਲੱਗਿਆ ਕਿ ਉੱਥੋਂ ਦਾ ਚੀਫ ਮਿਨਿਸਟਰ ਵੀ ਬੇਵੱਸ ਜਿਹਾ ਲੱਗ ਰਿਹਾ ਮੈਨੂੰ, ਕਿ ਉਹਦੇ ਉਹਦਾ ਉਹਦੀ ਕੋਈ ਗੱਲ ਸੁਣ ਨਹੀਂ ਰਿਹਾ, ਕੋਈ ਗੰਭੀਰਤਾ ਦੇ ਨਾਲ ਨਹੀਂ ਲੈ ਰਿਹਾ। ਮੈਂ ਤਾਂ ਤੁਹਾਡੇ ਮਾਧਿਅਮ ਦੇ ਥਰੂ ਇਹ ਗੱਲ ਕਰਨੀ ਚਾਹਨਾ ਵੀ ਇਹ ਦੇਸ਼ ਦੀ ਰਾਜਨੀਤੀ ਨੂੰ ਕਿਹੜਾ ਮੋੜ ਦਿੱਤਾ ਜਾ ਰਿਹਾ ਹੈ, ਕਿਸ ਢੰਗ ਦੇ ਨਾਲ ਟਾਰਗੇਟ ਕੀਤਾ ਜਾ ਰਿਹਾ। ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਇਹ ਲੋਕ ਮਾਈਨੋਰਿਟੀ ਜਿਹੜੀ ਹੈਗੀ ਹੈ ਉਹ ਉਹਨਾਂ ਦੇ ਵਿੱਚੋਂ ਲੋਕ ਪੜ੍ਹਦੇ ਨਹੀਂ ਹੈ, ਅੱਗੇ ਨਹੀਂ ਨਿਕਲਦੇ। ਆਹ ਤਾਂ ਅਜੀਬ ਐਗਜ਼ਾਮਪਲ ਹੋ ਗਈ। ਇੱਕ ਗਰੀਬ ਵਰਗ ਦੇ ਲੋਕ ਜਾਂ ਮਾਈਨੋਰਿਟੀ ਦੇ ਲੋਕ ਜੇ ਕੰਪੀਟੀਸ਼ਨ ਦੇ ਵਿੱਚ ਬੈਠ ਕੇ ਪਾਸ ਕਰਕੇ ਮੈਰਿਟ ਬੇਸਡ ਆਪਣਾ ਐਡਮਿਸ਼ਨ ਲੈਂਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਟਾਰਗੇਟ ਕਰਨਾ ਬਹੁਤ ਹੀ ਸ਼ਰਮਨਾਕ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਉਸ ਜੇ ਐਂਡ ਕੇ ਜੰਮੂ ਤੋਂ ਸਰਕਲ ਤੋਂ ਵੀ ਜਿਹੜੇ ਲੋਕਾਂ ਨੂੰ ਵੱਡਿਆਂ ਨੂੰ ਐਡਮਿਸ਼ਨ ਮਿਲਣਾ ਸੀਗਾ, ਉਹਨਾਂ ਦੇ ਲਈ ਅਸੀਂ ਐਮ ਬੀ ਬੀ ਐਸ ਦੇ ਰਸਤੇ ਬੰਦ ਕਰ ਦਿੱਤੇ। ਮੰਦਭਾਗੀ ਘਟਨਾ ਹੈ, ਇਹਦਾ ਜਿੰਨਾ ਵੀ ਇਹਨੂੰ ਨਿੰਦਿਆ ਜਾਏ ਉਨਾ ਥੋੜ੍ਹਾ ਹੈ। ਮੈਂ ਤਾਂ ਇਸ ਇਸ ਸਮੇਂ ਤੇ ਇਹੀ ਗੱਲ ਕਹਿਣੀ ਚਾਹਾਂਗਾ।
ਪ੍ਰੋਫੈਸਰ ਸਾਹਿਬ ਜੀ, ਆਪਾਂ ਦੇਖਦੇ ਹਾਂ ਵੀ ਜਿਹੜੇ ਉੱਥੇ ਪੰਜਾਹ ਬੱਚੇ ਆ ਉਹਦੇ ਵਿੱਚੋਂ ਹੋ ਸਕਦਾ ਆ ਵੀ ਵੱਧ ਗਿਣਤੀ 'ਚ ਮੁਸਲਮਾਨ ਹੋਣਗੇ, ਪਰ ਉਹਦੇ ਵਿੱਚ ਜਿਹੜੇ ਸੱਤ ਅੱਠ ਜਿਹੜੇ ਬੱਚੇ ਆ ਉਹ ਹਿੰਦੂ ਆ ਹਨਾ, ਜਾਂ ਕੋਈ ਹੋਰ ਵੀ ਹੋ ਹੋਊਗਾ। ਉਹਨਾਂ ਲਈ ਕੋਈ ਫਿਕਰਮੰਦੀ ਨਹੀਂ ਹੈ ਜਿਹੜੇ ਭੰਗੜੇ ਪਾ ਰਹੇ ਆ। ਮੰਨ ਲਓ ਵੀ ਇੱਕ ਮਿੰਟ ਲਈ ਆਪਾਂ ਇਹ ਵੀ ਮੰਨ ਕੇ ਤੁਰ ਪਈਏ ਵੀ ਬਤਾਲੀ ਜਿਹੜੇ ਆ ਵੀ ਉਹਨਾਂ ਦਾ ਭਵਿੱਖ ਖਰਾਬ ਕਰ ਦਿੱਤਾ। ਦੂਜੀ ਗੱਲ ਆਪਾਂ ਇਹ ਸਮਝਦੇ ਹਾਂ ਵੀ ਜਦੋਂ ਪਠਾਨਕੋਟ ਦੇ ਵਿੱਚ ਵੀ ਕਾਲਜ ਇੱਕ ਬੰਦ ਹੋਇਆ ਸੀ ਪਿੱਛੇ ਜਿਹੇ, ਉਸ ਕਾਲਜ ਦੇ ਬੱਚਿਆਂ ਦੀ ਐਡਜਸਟਮੈਂਟ ਕਿਤੇ ਨਾ ਕਿਤੇ ਹੋਈ ਸੀ, ਉਹ ਕਿਤੇ ਨਾ ਕਿਤੇ ਐਡਜਸਟਮੈਂਟ ਤੇ ਹੋਣੀ ਹੁੰਦੀ ਆ। ਆਖਰ ਇਹ ਬੱਚੇ ਐ ਨਹੀਂ ਰਹਿਣਗੇ, ਆਖਰ ਹੋ ਜਾਣੀ ਆ। ਪਰ ਇਹ ਕਿਹੜੀ ਖੁਸ਼ੀ ਦੀ ਗੱਲ ਆ ਵੀ ਜੇ ਫਿਰ ਤੂੰ ਉੱਥੇ ਜਿਹੜੇ ਸੱਤ ਅੱਠ ਹਿੰਦੂ ਆ ਉਹਨਾਂ ਦੇ ਮਨਾਂ ਤੇ ਕੀ ਬੀਤਦੀ ਹੋਏਗੀ, ਇਹ ਵੀ ਇੱਕ ਸਾਡੇ ਲਈ ਵੱਡਾ ਸਵਾਲ ਨਹੀਂ ਹੈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਹ ਸਰਬਜੀਤ ਜੀ, ਸਾਡੇ ਨਾ ਪਿੰਡਾਂ 'ਚ ਇੱਕ ਕਹਾਵਤ ਹੁੰਦੀ ਸੀ ਵੀ ਜਿਹੜੇ ਚੋਰ ਹੈ ਉਹ ਗੁਆਂਢੀਆਂ ਦੀ ਮੱਝ ਚੋਰੀ ਕਰਕੇ ਲੈ ਜਾਣ, ਸੰਗਲ ਚਾਹੇ ਸਾਡਾ ਲੈ ਜਾਣ। ਜਾਣੀ ਜਿਹੜੇ ਇਹ ਆਪਦੇ ਆਪ ਨੂੰ ਹਿੰਦੂਆਂ ਦੇ ਖੈਰ ਖੁਆਹ ਸਮਝਦੇ ਐ, ਇਹ ਕਹਿੰਦੇ ਐ ਵੀ ਮੁਸਲਮਾਨਾਂ ਦਾ ਬੱਚਾ ਡਾਕਟਰ ਨਾ ਬਣ ਜੇ, ਸਾਡੇ ਵਾਲੇ ਰਹਿੰਦੇ ਆ ਤਾਂ ਰਹਿ ਜਾਣ। ਮਤਲਬ ਇਹ ਇੱਕ ਇਹਨੂੰ ਆਪਾਂ ਕਿਹੜੀ ਫਿਲਾਸਫੀ ਕਹੀਏ, ਕਿਹੜਾ ਧਰਮ ਕਹੀਏ ਤੇ ਕਿਹੜੀ ਇਹ ਵਿਚਾਰਧਾਰਾ ਕਹੀਏ। ਦੂਸਰੀਆਂ ਕੁਝ ਗੱਲਾਂ ਮੈਂ ਇਹਦੇ ਨਾਲ ਥੋੜ੍ਹੀ ਜਿਹੀਆਂ ਹੋਰ ਕਰਨੀਆਂ ਚਾਹੁੰਦਾ। ਸੱਜਣ ਸੋਹਣਾ ਨੇ ਬਹੁਤ ਅੱਛੀਆਂ ਗੱਲਾਂ ਕੀਤੀਆਂ ਨੇ। ਜਿਹੜੀ ਜਦੋਂ ਵੀ ਕਿਸੇ ਸੂਬੇ ਦੇ ਵਿੱਚ ਕੋਈ ਯੂਨੀਵਰਸਿਟੀ ਜਾਂ ਕੋਈ ਕਾਲਜ ਵੱਡਾ ਜਾਂ ਕੋਈ ਹੋਰ ਸੰਸਥਾ, ਏਮਜ਼ ਦਾ ਹਸਪਤਾਲ ਜਾਂ ਕੋਈ ਹੋਰ ਇਹੋ ਜਿਹਾ ਜਾਂ ਪੀ ਜੀ ਆਈ, ਇਹ ਸਥਾਪਿਤ ਹੁੰਦੀਆਂ ਨੇ ਤਾਂ ਸੂਬੇ ਦੀਆਂ ਪਾਰਟੀਆਂ ਦੇ ਵਿੱਚ ਜਿਨ੍ਹਾਂ ਤੋਂ ਦੀ ਮਨਜ਼ੂਰੀ ਸੈਂਟਰ ਤੋਂ ਲੈਣੀ ਪੈਂਦੀ, ਉਹਨਾਂ ਵਾਸਤੇ ਸੂਬੇ ਦੀਆਂ ਪਾਰਟੀਆਂ ਦੇ ਵਿੱਚ ਦੌੜ ਲੱਗੀ ਹੁੰਦੀ ਹੈ। ਉਹ ਕਹਿੰਦਾ ਵੀ ਇਹ ਮੈਂ ਲੈ ਕੇ ਆਉਂਦਾ, ਉਹ ਕਹਿੰਦਾ ਮੈਂ ਲੈ ਕੇ ਆਇਆ, ਉਹ ਕਹਿੰਦਾ ਮੇਰੇ ਪ੍ਰਭਾਵ ਨਾਲ ਹੋਇਆ, ਉਹ ਕਹਿੰਦਾ ਮੇਰੇ ਪ੍ਰਭਾਵ ਨਾਲ ਹੋਇਆ, ਜਾਣੀ ਉਹਦਾ ਕ੍ਰੈਡਿਟ ਲੈਣ ਦੀ ਦੌੜ ਚੱਲਦੀ ਹੈ। ਹੁਣ ਸੂਬਾ ਦੇ ਸਰਕਾਰ ਤਾਂ ਚਾਹੇ ਉੱਥੇ ਨੈਸ਼ਨਲ ਕਾਨਫਰੰਸ ਦੀ ਹੈ, ਉਮਰ ਅਬਦੁੱਲਾ ਮੁੱਖ ਮੰਤਰੀ ਹੈ, ਪਰ ਸਾਰੀਆਂ ਦੀਆਂ ਸਾਰੀਆਂ ਬਹੁਤੀਆਂ ਤਾਕਤਾਂ ਉੱਥੇ ਐਲ ਜੀ ਕੋਲ। ਦੂਜੀ ਗੱਲ, ਜਿਹੜਾ ਪਿੱਛੇ ਜਿਹੜਾ ਇੱਕ ਵਕਫ ਐਕਟ ਬਣਿਆ ਸੀ, ਉਹਦੇ ਤੇ ਅਮੈਂਡਮੈਂਟ ਐਕਟ ਬਣਾਇਆ ਸੀ ਧੱਕੇ ਦੇ ਨਾਲ ਕੇਂਦਰ ਸਰਕਾਰ ਨੇ, ਉਦੋਂ ਇਹ ਦਲੀਲ ਸੀ ਵੀ ਵਕਫ ਦੇ ਜਿਹੜੇ ਬੋਰਡ ਬਣਨੇ ਆ ਉਹਨਾਂ ਦੇ ਵਿੱਚ ਗੈਰ ਮੁਸਲਮ ਬੰਦੇ ਪਾਏ ਜਾਣੇ ਆ। ਤੇ ਉਦੋਂ ਉਦਾਹਰਨਾਂ ਇਹ ਸੀ ਸਾਰੇ ਆਪੋਜੀਸ਼ਨ ਦੀਆਂ ਵੀ ਜਿੱਥੇ ਤੁਹਾਡੇ ਹਿੰਦੂ ਮੰਦਿਰ ਨੇ ਉਹਨਾਂ ਦੇ ਪ੍ਰਬੰਧ ਲਈ ਤੁਸੀਂ ਗੈਰ ਹਿੰਦੂ ਕਿਉਂ ਨਹੀਂ ਪਾਉਂਦੇ, ਇੱਕ। ਦੂਜਾ ਵੀ ਜਿਹੜੇ ਤੁਹਾਡੇ ਇੱਥੇ ਇਹ ਆਪਣੇ ਮਾਤਾ ਵੈਸ਼ਨੋ ਦੇਵੀ ਮੰਦਿਰ ਹੈਗਾ, ਇਹਦਾ ਜਿਹੜਾ ਟਰਸਟ ਹੈ, ਉਹ ਉਹਦਾ ਟਰਸਟ ਦਾ ਚੇਅਰਮੈਨ ਅਹੁਦੇ ਵਜੋਂ ਉੱਥੋਂ ਦਾ ਪਹਿਲਾਂ ਗਵਰਨਰ ਹੁੰਦਾ ਸੀ, ਹੁਣ ਲੈਫਟੀਨੈਂਟ ਗਵਰਨਰ, ਕਿਉਂਕਿ ਉਹ ਅਹੁਦਾ ਬਦਲ ਗਿਆ, ਉਹਦੀ ਸਟੇਟ ਯੂਟੀ ਬਣਾ। ਤੇ ਉਹ ਜੇ ਬਾਈ ਚਾਂਸ ਗੈਰ ਹਿੰਦੂ ਹੋਵੇ ਤਾਂ ਉਹ ਆਪਦਾ ਨੁਮਾਇੰਦਾ ਦੇਊ ਜਿਹੜਾ ਹਿੰਦੂ। ਜਿਹੜੀ ਇਸ ਕਿਸਮ ਦੇ ਪਹਿਲਾਂ ਵੀ ਕਾਨੂੰਨ ਉਹਨਾਂ ਨੇ ਬਣਾਏ ਹੋਏ। ਹੁਣ ਜਦੋਂ ਉੱਥੇ ਇਹ ਯੂਨੀਵਰਸਿਟੀ ਬਣਦੀ ਹੈ, ਜਿਹਨੂੰ Mata Vaishno Devi Medical University of Excellence ਕਹਿੰਦੇ ਹੈ, ਇਸ ਯੂਨੀਵਰਸਿਟੀ ਦੇ ਬਣਨ ਦੇ ਤੇ ਤਾਂ ਜੰਮੂ ਦੇ ਲੋਕਾਂ ਨੂੰ, ਕਟੜੇ ਦੇ ਲੋਕਾਂ ਨੂੰ ਘਿਓ ਦੇ ਦੀਵੇ ਬਾਲਣੇ ਚਾਹੀਦੇ ਸੀ। ਤੇ ਉਸ ਨੂੰ ਜਿਹੜੀ ਸਾਡੀ ਕੇਂਦਰੀ ਸੰਸਥਾ ਹੈਗੀ ਹੈ, ਅੱਗੇ ਹੁੰਦੀ ਸੀ M C I, Medical Council of India, ਜਿਹੜੀ ਇਹਨਾਂ ਕਾਲਜਾਂ ਨੂੰ, ਯੂਨੀਵਰਸਿਟੀਆਂ ਨੂੰ ਬਣਾਉਣ ਦੀ ਮਨਜ਼ੂਰੀ ਦਿੰਦੀ ਸੀ। ਜਿਵੇਂ ਇੰਜੀਨੀਅਰਿੰਗ ਕਾਲਜਾਂ ਦੀ ਸੀ A I C T E, ਦੂਜੇ ਕਾਲਜਾਂ ਯੂਨੀਵਰਸਿਟੀਆਂ ਲਈ ਹੁੰਦੀ ਹੈ ਯੂ ਜੀ ਸੀ। ਇਸ ਤਰ੍ਹਾਂ ਦੀ ਰੈਗੂਲੇਟਰੀ ਹੁਣ ਉਹਨਾਂ ਨੂੰ ਉਹ ਖਤਮ ਕਰਕੇ ਵੱਖਰੀ ਬਣਾ ਰਹੇ ਹੈ। ਖੈਰ, ਉਹ ਐਮ ਸੀ ਆਈ ਦੀ ਥਾਂ ਤੇ ਮੋਦੀ ਸਾਹਿਬ ਨੇ ਲਿਆ ਕੇ ਬਣਾਤਾ N M C, National Medical Commission. ਜਿਹੜਾ ਨੈਸ਼ਨਲ ਮੈਡੀਕਲ ਕਮਿਸ਼ਨ ਹੈ ਉਹ ਕੇਂਦਰ ਸਰਕਾਰ ਦੇ ਅਧੀਨ। ਉਸ ਮੈਡੀਕਲ ਕਮਿਸ਼ਨ ਨੇ ਇਸ ਯੂਨੀਵਰਸਿਟੀ ਦੇ ਵਿੱਚ ਪੰਜਾਹ ਐਮ ਬੀ ਬੀ ਐਸ ਦੀਆਂ ਸੀਟਾਂ ਦੀ ਮਨਜ਼ੂਰੀ ਦੇ ਦਿੱਤੀ ਚਾਰ ਮਹੀਨੇ ਪਹਿਲਾਂ। ਤੇ ਜਦੋਂ ਦਾਖਲੇ ਹੋਏ, ਜਦੋਂ ਸੀਟਾਂ ਮਿਲੀਆਂ, ਉਦੋਂ ਘਿਓ ਦੇ ਦੀਵੇ ਬਾਲੇ ਗਏ, ਮਨਜ਼ੂਰੀ ਹੋ ਗਈ ਤਾਂ ਘਿਓ ਦੇ ਦੀਵੇ ਬਾਲੇ ਗਏ, ਬਾਕੀ ਸਾਰਾ ਢਾਂਚਾ ਹੋਇਆ ਤਾਂ ਘਿਓ ਦੇ ਦੀਵੇ ਬਾਲੇ ਗਏ ਵੀ ਸਾਡੇ ਇੱਕ ਬਹੁਤ ਵੱਡਾ ਅਸੀਂ ਕੰਮ ਕਰ ਲਿਆ। ਪਰ ਜਦੋਂ ਨੀਟ ਦੇ ਆਧਾਰ ਤੇ, ਜਿਹਨੂੰ ਜਿਹਨੂੰ ਕੇਂਦਰ ਸਰਕਾਰ ਕਰਦੀ, ਨੀਟ ਦਾ ਪੇਪਰ ਸੂਬਾ ਸਰਕਾਰ ਨਹੀਂ ਲੈਂਦੀ, ਜਿੰਨੇ ਵੀ ਦੇਸ਼ ਭਰ ਦੇ ਵਿੱਚ ਮੈਡੀਕਲ ਕਾਲਜ ਹੈ, ਇੰਜੀਨੀਅਰਿੰਗ ਕਾਲਜ ਨੇ, ਹੋਰ ਨੇ, ਉਹਨਾਂ ਦੇ ਵਿੱਚ ਜਿਹੜੇ ਸੈਂਟਰ ਦੇ ਡਾਇਰੈਕਟ ਅਧੀਨ ਨਹੀਂ ਹੈ, ਉਹਨਾਂ ਦੇ ਵਿੱਚ ਦਾਖਲਿਆਂ ਦਾ ਸਾਰੇ ਦੇਸ਼ ਦੇ ਵਿੱਚ ਪ੍ਰਬੰਧ ਇਹ ਹੈ ਕਿ ਵੀ ਉੱਥੇ ਦਾਖਲਾ ਜਿਹੜਾ ਪਚਾਸੀ ਪਰਸੈਂਟ ਉੱਥੋਂ ਦੇ ਉਸ ਸੂਬੇ ਦੇ ਵਾਸੀ ਲੈਣਗੇ, ਉਹਨਾਂ ਨੂੰ ਉਹਦਾ ਕੋਲ ਸਰਟੀਫਿਕੇਟ ਹੋਣਾ ਚਾਹੀਦਾ ਉਸ ਸੂਬੇ ਦਾ। ਇੱਕ ਸੂਬੇ ਵਾਲਾ ਦੂਜੇ ਸੂਬੇ 'ਚ ਉਹ ਕੋਟਾ ਨਹੀਂ ਲੈ ਸਕਦਾ, ਆਲ ਇੰਡੀਆ ਦਾ ਕੋਟਾ। ਆਲ ਇੰਡੀਆ ਦਾ ਕੋਟਾ ਹਰ ਇੱਕ ਇਹਨਾਂ ਥਾਵਾਂ ਦੇ ਉੱਤੇ ਪੰਦਰਾਂ ਪਰਸੈਂਟ ਹੁੰਦਾ, ਜਿਹੜਾ ਆਲ ਇੰਡੀਆ ਤੋਂ ਬੱਚੇ ਆ ਸਕਦੇ। ਸੋ ਹੁਣ ਇਹ ਇੱਕ ਆਮ ਗੱਲ ਹੈ। ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਜੰਮੂ ਕਸ਼ਮੀਰ ਦੀ ਧਾਰਾ ਤਿੰਨ ਸੌ ਸੱਤਰ ਤੇ ਪੈਂਤੀ ਏ ਤੋੜੀ ਗਈ, ਤਾਂ ਜਿਹੜੀ ਸਭ ਤੋਂ ਵੱਡੀ ਗੱਲ ਦੇਸ਼ ਭਰ ਦੇ ਵਿੱਚ ਪ੍ਰਚਾਰੀ ਗਈ ਮੋਦੀ ਸਰਕਾਰ ਵੱਲੋਂ, ਅਮਿਤ ਸ਼ਾਹ ਵੱਲੋਂ, ਹੁਣ ਵੀ ਪ੍ਰਚਾਰੀ ਜਾਂਦੀ ਹੈ ਚੋਣਾਂ 'ਚ, ਵੀ ਅਸੀਂ ਧਾਰਾ ਤਿੰਨ ਸੌ ਸੱਤਰ ਤੋੜ ਕੇ ਜੰਮੂ ਕਸ਼ਮੀਰ ਦੇ ਉੱਤੇ ਸਾਰੇ ਦੇਸ਼ ਦੇ ਕਾਨੂੰਨਾਂ ਨੂੰ ਇਕਸਾਰ ਢੰਗ ਨਾਲ ਲਾਗੂ ਕਰ ਦਿੱਤਾ।
ਯਾਨੀ ਉਹ ਕਿੰਨਾ ਕੁ ਲਾਗੂ ਹੋਇਆ ਉਹਦੀ ਗੱਲ ਵੱਖਰੀ। ਜਿਹੜਾ ਆਹ ਇਕਸਾਰ ਪਹਿਲਾਂ ਵੀ ਲਾਗੂ ਹੈ, ਪਹਿਲਾਂ ਜਿਹੜੀਆਂ ਉੱਥੇ ਇੰਜੀਨੀਅਰਿੰਗ ਕਾਲਜਾਂ ਦੀਆਂ ਸੀਟਾਂ ਨੇ ਹੋਰ ਨੇ, ਉਹ ਇਸੇ ਤਰ੍ਹਾਂ ਭਰੀਆਂ ਜਾਂਦੀਆਂ ਨੇ ਪਹਿਲਾਂ ਵੀ, ਉਹਨਾਂ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਇਆ। ਇਹ ਜਿਹੜੀ ਇਕਸਾਰਤਾ ਦਾ ਸਵਾਲ ਹੈ, ਇਸ ਇਕਸਾਰਤਾ ਨੂੰ ਲਾਗੂ ਕਰਨ ਤੋਂ ਰੋਕਣ ਲਈ, ਕਿਉਂਕਿ ਉਹਦੇ ਵਿੱਚ ਬਿਆਲੀ ਬੱਚੇ ਜਿਹੜੇ ਹੈ ਮੁਸਲਮ ਆ ਗਏ ਪੰਜਾਹਾਂ ਚੋਂ, ਉਹਨੂੰ ਰੋਕਣ ਲਈ ਇੱਕ ਕਮੇਟੀ ਬਣਦੀ ਹੈ। ਸੰਘ ਨਾਲ ਸੰਬੰਧਿਤ, ਆਰ ਐਸ ਐਸ ਨਾਲ ਸੰਬੰਧਿਤ ਸੱਠ ਜਥੇਬੰਦੀਆਂ ਆਪਣੀ ਇੱਕ ਐਕਸ਼ਨ ਕਮੇਟੀ ਬਣਾਉਂਦੀਆਂ ਨੇ, ਜਿਹ 'ਚ ਬਜਰੰਗ ਦਲ ਹੈ, ਜਿਹਦੇ 'ਚ ਵਿਸ਼ਵ ਹਿੰਦੂ ਪ੍ਰੀਸ਼ਦ ਹੈ, ਜਿਹਦੇ 'ਚ ਸਨਾਤਨ ਸਭਾ ਹੈ, ਸੁਸਾਇਟੀ, ਇਸ ਤਰ੍ਹਾਂ ਦੀਆਂ ਸੱਠ ਜਥੇਬੰਦੀਆਂ। ਪਹਿਲਾਂ ਉਹ ਗਵਰਨਰ ਸਾਹਿਬ ਨੂੰ, ਕਿਉਂਕਿ ਗਵਰਨਰ ਸਾਹਿਬ ਉਹਦੇ ਚੇਅਰਮੈਨ ਨੇ ਉਸ ਯੂਨੀਵਰਸਿਟੀ ਦੇ ਤੇ ਉਸ ਟਰਸਟ ਦੇ ਵੀ ਚੇਅਰਮੈਨ ਨੇ, ਉਹਨੂੰ ਮਿਲਦੇ ਹੈ ਵੀ ਇਹ ਤਾਂ ਹਿੰਦੂਆਂ ਦੇ ਪੈਸਿਆਂ ਨਾਲ ਚੱਲਦੀ ਯੂਨੀਵਰਸਿਟੀ ਹੈ ਤੇ ਇਸ ਕਰਕੇ ਇੱਥੇ ਇਹ ਨਿਯਮ ਨਾ ਲਾਗੂ ਹੋਣ, ਇੱਥੇ ਸੀਟਾਂ ਇਹ ਹਿੰਦੂ ਬੱਚਿਆਂ ਲਈ ਰਾਖਵੀਆਂ ਕੀਤੀਆਂ। ਹੁਣ ਗਵਰਨਰ ਚਾਹੇ ਉਹਨਾਂ ਦਾ ਬੰਦਾ ਹੈ, ਚਾਹੇ ਸੈਂਟਰ ਦਾ ਹੱਥ ਠੋਕਾ ਆਦਮੀ ਹੈ, ਪਰ ਉਹ ਵੀ ਨਿਯਮ ਕਾਨੂੰਨ ਨੂੰ ਕਿਵੇਂ ਤੋੜ ਦੇਵੇ, ਉਹ ਤੋੜ ਨਹੀਂ ਸਕਦਾ। ਫੇਰ ਉਹ ਉੱਥੇ ਬਹੁਤ ਵੱਡੇ ਵੱਡੇ ਮੁਜ਼ਾਹਰੇ ਕਰਦੇ ਆ, ਲੈਫਟੀਨੈਂਟ ਗਵਰਨਰ ਦੇ ਘਰ ਅੱਗੇ ਜਾ ਕੇ ਮੁਜ਼ਾਹਰੇ ਕਰਦੇ ਆ, ਫੇਰ ਵੀ ਕੁਝ ਨਹੀਂ ਹੁੰਦਾ। ਤਾਂ ਉਹ ਇੱਕ ਗਲਤ ਤਰੀਕਾ, ਬਹੁਤ ਹੀ ਘਟੀਆ ਤਰੀਕਾ ਅਪਣਾਉਂਦੇ ਆ। ਘਟੀਆ ਤਰੀਕਾ ਇਹ ਅਪਣਾਉਂਦੇ ਆ ਵੀ ਜਿਹੜੀ ਉਹ ਐਨ ਐਮ ਸੀ ਹੈ, ਨੈਸ਼ਨਲ ਮੈਡੀਕਲ ਕਮਿਸ਼ਨ ਹੈ, ਜਿਹੜਾ ਜਿਹੜਾ ਕੇਂਦਰ ਸਰਕਾਰ ਦੇ ਅਧੀਨ ਹੈ, ਉਹਨਾਂ ਦੀ ਇੱਕ ਟੀਮ ਅਚਾਨਕ ਦੋ ਜਨਵਰੀ ਨੂੰ ਧਮਕਦੀ ਹੈ ਆ ਕੇ ਯੂਨੀਵਰਸਿਟੀ 'ਚ। ਦੋ ਜਨਵਰੀ ਨੂੰ ਆ ਕੇ ਉਹ ਦੇਖਦੀ ਹੈ ਵੀ ਕੀ ਹੈ। ਜਦੋਂ ਕੋਈ ਕਿਸੇ ਤਰ੍ਹਾਂ ਦੀ ਮਨਜ਼ੂਰੀ ਦਿੱਤੀ ਜਾਂਦੀ ਹੈ, ਉਹਦੇ 'ਚ ਜੇ ਕੋਈ ਮਨਜ਼ੂਰੀ ਦੇਣ ਦੀਆਂ ਸ਼ਰਤਾਂ ਪੂਰੀਆਂ ਨਾ ਕਰਦੀ ਹੋਵੇ ਕੋਈ ਸੰਸਥਾ, ਉਹਨੂੰ ਇੱਕ ਮੌਕਾ ਦਿੱਤਾ ਜਾਂਦਾ ਹੈ ਵੀ ਤੁਹਾਡੀ ਲਾਇਬ੍ਰੇਰੀ 'ਚ ਇੰਨੀਆਂ ਕਿਤਾਬਾਂ ਨੇ, ਇੰਨੀਆਂ ਹੋਣੀਆਂ ਚਾਹੀਦੀਆਂ ਨੇ, ਤੁਹਾਡੀ ਫੈਕਲਟੀ ਆਹ ਏ, ਆਹ ਹੋਣੀ ਚਾਹੀਦੀ ਹੈ, ਤੁਹਾਡੀਆਂ ਲੈਬਸ ਆਹ ਦੀ ਆਹ ਹੋਣੀਆਂ ਚਾਹੀਦੀਆਂ ਨੇ, ਟੋਟਲ ਸਪੇਸ ਇੰਨੀ ਚਾਹੀਦੀ ਹੈ, ਗਰਾਊਂਡ ਆਹ ਚਾਹੀਦਾ, ਵਗੈਰਾ ਵਗੈਰਾ। ਜਿਹੜੇ ਅੱਡ ਅੱਡ ਪੈਰਾਮੀਟਰ ਨੇ ਉਹ ਦੇਖੇ ਹੁੰਦੇ। ਜੇ ਕੋਈ ਇੱਕ ਅੱਧੀਆਂ ਦੋ ਤਿੰਨ ਖਾਮੀਆਂ ਹੁੰਦੀਆਂ ਨੇ ਤਾਂ ਉਹ ਪੁਆਇੰਟ ਆਊਟ ਕਰਦੇ ਵੀ ਉਹਨੂੰ ਦੂਰ ਕਰ ਲਿਓ, ਉਹ ਦੂਰ ਕਰ ਦਿੰਦੇ ਬਾਅਦ ਚ। ਪਰ ਉਹ ਦੋ ਤਰੀਕ ਨੂੰ ਜਿਹੜੀ ਭੇਜੀ ਜਾਂਦੀ ਹੈ, ਉਹ ਆਉਣ ਸਾਰ ਦੋ ਤਿੰਨ ਖਾਮੀਆਂ ਕੱਢ ਕੇ ਉੱਪਰ ਰਿਪੋਰਟ ਦੇ ਦਿੰਦੀ ਹੈ ਵੀ ਇਸ ਦੇ ਵਿੱਚ ਦਾਖਲੇ ਨਾ ਕੀਤੇ ਜਾਣ। ਜਿਹੜੇ ਦਾਖਲੇ ਹੋਏ ਹੋਏ ਹੈ, ਉਹਨਾਂ ਦਾਖਲਿਆਂ ਵਾਲੇ ਵਿਦਿਆਰਥੀਆਂ ਨੂੰ ਦੂਸਰੇ ਕਾਲਜਾਂ ਦੇ ਵਿੱਚ, ਜਿਹੜੇ ਜੰਮੂ ਕਸ਼ਮੀਰ ਦੇ ਦੂਜੇ ਮੈਡੀਕਲ ਕਾਲਜ ਹੈ, ਉੱਥੇ ਭੇਜ। ਹੁਣ ਇਸ ਗੱਲ ਦੇ ਉੱਤੇ ਹੋਣਾ ਤਾਂ ਦੁਖੀ ਚਾਹੀਦਾ ਸੀ ਉੱਥੇ ਜੰਮੂ ਕਟੜੇ ਦੇ ਲੋਕਾਂ ਨੂੰ, ਸੰਘ ਪਰਿਵਾਰ ਦੇ ਬੰਦਿਆਂ ਨੂੰ ਦੁਖੀ ਹੋਣਾ ਚਾਹੀਦਾ ਸੀ, ਪਰ ਉਹ ਭੰਗੜੇ ਪਾ ਰਿਹਾ ਕਿਉਂਕਿ ਸਾਡੀ ਜਿੱਤ ਹੋ ਗਈ, ਕੇਂਦਰ ਸਰਕਾਰ ਸਾਡੀ ਹੈ, ਉਹਦੇ ਤਹਿਤ ਜਿਹੜੀ ਮੈਡੀਕਲ ਕਮਿਸ਼ਨ ਹੈ, ਨੈਸ਼ਨਲ ਮੈਡੀਕਲ ਕਮਿਸ਼ਨ, ਉਹ ਸਾਡਾ ਹੈ ਤੇ ਇਸ ਕਰਕੇ ਅਸੀਂ ਆਹ ਉੱਤੋਂ ਕਰਾ ਲਿਆ। ਉਹਦੀ ਇੱਕ ਦਲੀਲ ਨੂੰ ਮੁੱਖ ਮੰਤਰੀ ਨੇ ਵੀ ਕੱਟਿਆ।
ਇਹ ਕਹਿੰਦੇ ਵੀ ਸਾਡਾ ਸਾਰਾ ਕੁਛ ਹੈ ਜਿਹੜਾ ਇਹ ਤਾਂ ਸਾਡੇ ਇਸ ਟਰਸਟ ਦੇ ਅਧੀਨ ਹੈ। ਮੁੱਖ ਮੰਤਰੀ ਨੇ ਕਿਹਾ ਵੀ ਜਦੋਂ ਇਹ ਯੂਨੀਵਰਸਿਟੀ ਬਣੀ ਤਾਂ ਇਸ ਯੂਨੀਵਰਸਿਟੀ ਨੂੰ ਜ਼ਮੀਨ ਸੂਬਾ ਸਰਕਾਰ ਨੇ ਦਿੱਤੀ ਹੈ, ਇਹ ਜ਼ਮੀਨ। ਇਸ ਕਰਕੇ ਇਹਨੂੰ ਐ ਨਹੀਂ ਸਮਝ ਸਕਦੇ ਵੀ ਇਹ ਸਾਰਾ ਕੁਝ ਜਿਹੜਾ ਹੈ ਇਸੇ ਦਾ। ਇਸ ਕਰਕੇ ਦੂਜੀ ਗੱਲ ਇੱਕ ਹੋਰ, ਅਹ ਹਿੰਦੂ ਧਰਮ ਜਿਹਨੂੰ ਜਿਹਨੂੰ ਧਰਮ ਕਹਿੰਦੇ ਹਾਂ ਅਸੀਂ, ਉਹਦੇ 'ਚ ਜੋ ਗੱਲਾਂ ਅਸੀਂ ਸਿੱਖੀਆਂ ਨੇ ਜਿੰਨੀਆਂ ਕੁ ਵੀ ਸਮਾਜ ਤੋਂ ਇੱਧਰੋਂ ਉੱਧਰੋਂ ਵੱਡੇ ਸਿਆਣੇ ਬੰਦਿਆਂ ਨਾਲ ਬੈਠ ਕੇ ਵੀ ਸਿੱਖੀਆਂ ਨੇ, ਕੁਛ ਪੜ੍ਹ ਕੇ ਵੀ ਸਿੱਖੀਆਂ ਨੇ, ਉਹਨਾਂ ਦੇ ਵਿੱਚ ਸਬਰ, ਸੰਤੋਖ ਤੇ ਇੱਕ ਜਿਹੜਾ ਇੰਤਜ਼ਾਰ ਕਰਨਾ ਸਮੇਂ ਦਾ, ਇਹ ਬਹੁਤ ਵੱਡੇ ਗੁਣ ਦੱਸੇ ਗਏ। ਜੇ ਸਮੇਂ ਦਾ ਇੰਤਜ਼ਾਰ ਉਹ ਕਰਦੇ ਵੀ ਇਸ ਸਾਲ ਨੀਟ ਦੇ ਵਿੱਚ ਮੁਸਲਮ ਬੱਚੇ ਵੱਧ ਆ ਗਏ, ਅਗਲੀ ਵਾਰ ਅਸੀਂ ਸਾਡੇ ਬੱਚਿਆਂ ਨੂੰ ਪ੍ਰੋਤਸਾਹਿਤ ਕਰੀਏ ਸਾਰੇ ਜੰਮੂ ਕਸ਼ਮੀਰ ਦਿਆਂ ਨੂੰ ਵੀ ਪਚਾਸੀ ਪਰਸੈਂਟ ਸੀਟਾਂ 'ਚ ਯਾਰ ਤੁਸੀਂ ਕਿਉਂ ਨਹੀਂ ਅੱਗੇ ਆਉਂਦੇ? ਉਹਨਾਂ ਬੱਚਿਆਂ ਦੀ ਟ੍ਰੇਨਿੰਗ ਦਾ ਇੰਤਜ਼ਾਮ ਕਰੀਏ, ਉਹਨਾਂ ਨੂੰ ਕੋਚਿੰਗ ਦੇਈਏ ਤੇ ਫਿਰ ਉਹ ਉੱਪਰਲੀ ਮੈਰਿਟ 'ਚ ਆ ਜਾਣ ਤੇ ਅਗਲੀ ਵਾਰੀ ਹੋ ਸਕਦਾ ਰੇਸ਼ੋ ਉਲਟ ਹੋ ਜੇ। ਪਰ ਇਹ ਸਬਰ ਨਹੀਂ ਹੈਗਾ, ਕਿਉਂਕਿ ਉਹ ਹਿੰਦੂ ਧਰਮ ਦਾ ਸਿਰਫ ਰੌਲਾ ਪਾਉਂਦੇ ਆ, ਧਰਮ ਨੂੰ ਅਪਣਾਉਂਦੇ ਨਹੀਂ ਹੈਗੇ, ਜਿਹੜੀ ਉਹਨਾਂ ਦੀ ਮਤਲਬ ਮਾੜੀ। ਸੋ ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਹ ਜੰਮੂ ਕਸ਼ਮੀਰ ਦੇ ਲੋਕਾਂ ਦੀ ਸਮੁੱਚੇ ਤੌਰ ਤੇ ਹਾਰ ਹੈ। ਭਾਰਤ ਦੇ ਅੰਦਰ ਜਿਹੜਾ ਇਹ ਅਸੂਲ ਹੈ ਕਿ ਵੀ ਇਹ ਕਿਤੇ ਨਿਯਮ ਕਾਨੂੰਨ ਨਾਲ ਚੱਲਦੀਆਂ ਨੇ ਸੰਸਥਾਵਾਂ, ਉਸ ਅਸੂਲ ਦੀ ਹਾਰ ਹੈ। ਇਹ ਭਾਰਤ ਦੇ ਅੰਦਰ ਜਿਹੜਾ ਸੈਕੂਲਰਿਜ਼ਮ ਹੈ ਸਾਡੇ ਦੇਸ਼ ਦੇ ਸੰਵਿਧਾਨ ਦੀ ਮੁੱਖ ਕੜੀ, ਉਸ ਦੀ ਹਾਰ ਹੈ ਇਹ। ਤੇ ਜਿਹੜੇ ਫਿਰਕੂ ਲੋਕ ਹੈ, ਜਿਹੜੇ ਹਰ ਗੱਲ ਨੂੰ ਫਿਰਕੂ ਐਨਕ ਰਾਹੀਂ ਦੇਖਦੇ ਹੈ, ਉਹਨਾਂ ਦੀ ਚੜ੍ਹਤ ਹੈ ਇਹਦੇ ਨਾਲ। ਅਸੀਂ ਸਮਝਦੇ ਹਾਂ ਵੀ ਸਾਰੇ ਦੇਸ਼ ਦੇ ਲੋਕਾਂ ਨੂੰ, ਇਕੱਲੇ ਜੰਮੂ ਕਸ਼ਮੀਰ ਦਿਆਂ ਨੂੰ ਨਹੀਂ, ਇਕੱਲੇ ਜੰਮੂ ਦੇ ਲੋਕਾਂ ਨੂੰ ਨਹੀਂ, ਇਹਨਾਂ ਨੂੰ ਦੁਰ ਫਿੱਟੇ ਮੂੰਹ ਪਾਉਣੀ ਚਾਹੀਦੀ। ਜੰਮੂ ਦੇ ਲੋਕਾਂ ਨੂੰ ਤਾਂ ਇਹਨਾਂ ਦਾ ਉੱਥੇ ਆਲੇ ਦੁਆਲੇ ਵਿਚਰਨਾ ਬੰਦ ਕਰ ਦੇਣਾ ਚਾਹੀਦਾ ਵੀ ਤੁਸੀਂ ਸਾਡਾ ਫਾਇਦਾ ਕੀਤਾ ਕਿ ਨੁਕਸਾਨ ਕੀਤਾ ਹੈ, ਤੁਸੀਂ ਕਰ ਕੀ ਰਹੇ। ਦੇਸ਼ ਦੇ ਵਿੱਚ, ਮੈਂ ਲੰਬੀ ਮੇਰੀ ਗੱਲ ਹੋ ਰਹੀ ਹੈ ਸੌਰੀ, ਦੇਸ਼ ਦੇ ਵਿੱਚ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾਉਂਦੀ ਹੈ ਸੰਸਥਾ, ਉਹਦੇ ਇੰਜੀਨੀਅਰਿੰਗ ਕਾਲਜ ਵੀ ਚੱਲਦੇ ਆ। ਕਦੇ ਦਾਖਲਿਆਂ 'ਚ ਸੁਣਿਆ? ਹਾਂ, ਜੇ ਉਹਨਾਂ ਦੇ ਬਾਈ ਲਾਜ਼ ਦੇ ਵਿੱਚ ਉਹਨਾਂ ਨੇ ਕੋਈ ਪ੍ਰੋਵੀਜ਼ਨ ਕੀਤੀ ਹੋਈ ਹੈ ਵੀ ਇੰਨੇ ਪਰਸੈਂਟ ਅਸੀਂ ਪੇਂਡੂ ਵਿਦਿਆਰਥੀਆਂ ਨੂੰ ਦਾਖਲਾ ਦੇਵਾਂਗੇ, ਇੰਨੇ ਪਰਸੈਂਟ ਸਿੱਖ ਨੂੰ ਦੇਵਾਂਗੇ, ਤਾਂ ਉਸ ਪ੍ਰੋਵੀਜ਼ਨ ਮੁਤਾਬਕ ਉਹ ਦਿੰਦੇ ਆ। ਊਂ ਤੁਹਾਨੂੰ ਕਦੇ ਕੋਈ ਰੌਲਾ ਨਹੀਂ ਲੱਗੂਗਾ ਉਹਨਾਂ ਦੇ ਵਿੱਚ। ਬਹੁਤ ਸਾਰੀਆਂ ਹੋਰ ਸੰਸਥਾਵਾਂ ਨੇ ਦੇਸ਼ ਦੇ ਵਿੱਚ, ਆ ਬੀਯੂਸੀ ਕਾਲਜ ਬਟਾਲੇ ਹੈਗਾ, ਕ੍ਰਿਸਚਨਾਂ ਦਾ ਕਾਲਜ ਹੈ, ਮੈਂ ਉੱਥੇ ਪੜ੍ਹਾਇਆ, ਮਤਲਬ ਜੋ ਦਾਖਲੇ ਦੇ ਨਿਯਮ ਨੇ ਉਹ ਇੱਕੋ ਜਿਹੇ। ਸੋ ਇਸ ਕਰਕੇ ਇਹ ਵੱਖਰੀ ਤਰ੍ਹਾਂ ਦੀ ਗੱਲ ਜਿਹੜੀ ਕਰ ਰਹੇ ਹੈ, ਇਹ ਦੇਸ਼ ਦੇ ਵਿੱਚ ਨਵੀਂ ਜ਼ਹਿਰ ਪਾ ਰਹੇ ਹੈ।
ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਕੇਂਦਰ ਸਰਕਾਰ ਨੂੰ ਜਿਹੜਾ ਨੈਸ਼ਨਲ ਕਮਿਸ਼ਨ ਹੈ, ਮੈਡੀਕਲ ਕਮਿਸ਼ਨ, ਉਸ ਨੂੰ ਹਦਾਇਤ ਦੇਣੀ ਚਾਹੀਦੀ ਹੈ ਵੀ ਤੁਸੀਂ ਜੋ ਜੋ ਖਾਮੀਆਂ ਉਹਨਾਂ ਦੀਆਂ ਕਹਿੰਦੇ ਹੋ ਉਹਨੂੰ ਟਾਈਮ ਬਾਉਂਡ ਕਰੋ ਤੇ ਉਸ ਦੀ ਜਿਹੜੀ ਉਹਨੂੰ ਸੀਟਾਂ ਦੇਣ ਦੀ ਪ੍ਰਵਾਨਗੀ ਹੈ ਉਹਨੂੰ ਬਹਾਲ ਕਰੋ ਤੇ ਖਾਮੀਆਂ ਦੂਰ ਕਰਵਾ ਲਓ ਤੇ ਇਸ ਬੈਚ ਨੂੰ ਇੱਥੇ ਹੀ ਪੜ੍ਹਾਇਆ ਜਾਵੇ ਤਾਂ ਕਿ ਉਹਨਾਂ ਲੋਕਾਂ ਦਾ ਨੁਕਸਾਨ ਨਾ ਹੋਵੇ ਤੇ ਇੱਕ ਗਲਤ ਸਿਗਨਲ ਵੀ ਕੇਂਦਰ ਸਰਕਾਰ ਆਪਣੀਆਂ ਇਹਨਾਂ ਸੰਸਥਾਵਾਂ ਨੂੰ ਫਿਰਕੂ ਗੱਲਾਂ ਲਈ ਵੀ ਵਰਤਦੀ ਹੈ। ਸੋ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ।
ਡਾਕਟਰ ਸਾਹਿਬ, ਇੱਕ ਦੱਸਿਓ ਵੀ ਆਪਣੇ ਜਿਵੇਂ ਆਪਾਂ ਜਾਣਦੇ ਹਾਂ ਵੀ ਸ਼੍ਰੋਮਣੀ ਕਮੇਟੀ ਵੱਲੋਂ ਵੀ ਜਿਹੜੇ ਦਾਖਲੇ ਕੀਤੇ ਜਾਂਦੇ ਆ ਇੱਥੇ ਅੰਮ੍ਰਿਤਸਰ ਵਾਲੇ ਕਾਲਜ ਦੇ ਵਿੱਚ, ਉੱਥੇ ਸੀਟਾਂ ਜਿਹੜੀਆਂ ਘੱਟ ਗਿਣਤੀ ਸਿੱਖਾਂ ਵਾਸਤੇ, ਭਾਵੇਂ ਇੱਥੇ ਪੰਜਾਬ 'ਚ ਸਿੱਖ ਬਹੁਤ ਗਿਣਤੀ 'ਚ ਆ, ਪਰ ਉਹਨੂੰ ਐ ਸਮਝਿਆ ਜਾਂਦਾ ਵੀ ਟੋਟਲ ਆਬਾਦੀ ਦੇ ਹਿਸਾਬ ਦੇ ਨਾਲ ਸਿੱਖ ਘੱਟ ਗਿਣਤੀ 'ਚ ਆ। ਇੱਦਾਂ ਹੀ ਮੁਸਲਮਾਨਾਂ ਵਾਸਤੇ ਕੁਛ ਦੋ ਯੂਨੀਵਰਸਿਟੀਆਂ ਜਿਹੜੀਆਂ ਆ, ਅਲੀਗੜ੍ਹ ਸ਼ਹਿਰ ਹੈਗੀ ਆ ਤੇ ਦੂਸਰੀ ਮੁਸਲਿਮ ਯੂਨੀਵਰਸਿਟੀ ਹੋਰ ਵੀ ਆ, ਵੀ ਉੱਥੇ ਵੀ ਉਹਨਾਂ ਨੂੰ ਕੁਛ ਦਿੱਤੀਆਂ ਜਾਂਦੀਆਂ।
ਜੀ।
ਇਹ ਤੇ ਮਤਲਬ ਪਹਿਲਾਂ ਹੀ ਇੱਕ ਬਣਿਆ ਹੋਇਆ ਨਿਯਮ ਆ, ਜਿਸ ਨਿਯਮ ਨੂੰ ਤੋੜਿਆ ਨਹੀਂ ਜਾ ਸਕਦਾ ਹੈਗਾ। ਤੇ ਆਪਾਂ ਇੱਥੇ ਦੇਖਦੇ ਹਾਂ ਅੰਮ੍ਰਿਤਸਰ ਵਾਲੇ ਕਾਲਜ ਦੇ ਵਿੱਚ ਵੀ ਜਿੰਨੇ ਪਰਸੈਂਟ ਸਿੱਖਾਂ ਵਾਸਤੇ ਹੈ ਉਹ ਆਪਣੇ ਉਸ ਕੋਟੇ ਦੇ ਵਿੱਚੋਂ ਉਹ ਪ੍ਰਾਪਤ ਸੀਟਾਂ ਕਰਦੇ ਆ, ਕਦੀ ਕੋਈ ਰੌਲਾ ਨਹੀਂ ਪਿਆ ਹੈਗਾ। ਇਹ ਇਸ ਗੱਲ ਨੂੰ ਵੀ ਜੋੜਿਆ ਜਾਂਦਾ ਆ, ਇਹ ਜਿਹੜੇ ਹੁਣ ਜਿਸ ਕਾਲਜ ਦੀ ਆਪਾਂ ਗੱਲ ਕਰਦੇ ਹਾਂ, ਜਿਸ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ, ਜੰਮੂ ਵਾਲੇ ਪਾਸੇ ਜਿਹੜੀ ਆ, ਇਹ ਵੀ ਜੋੜਿਆ ਜਾ ਰਿਹਾ ਨਾਲ।
ਅਹ ਦੇਖੋ ਗਿੱਲ ਸਾਹਿਬ, ਇਹ ਹੈ ਜਿਹੜਾ ਭਾਰਤੀ ਸੰਵਿਧਾਨ ਹੈ ਉਹ ਜਿਹੜੀਆਂ ਘੱਟ ਗਿਣਤੀਆਂ ਨੇ, ਦੇਸ਼ ਦੀਆਂ ਘੱਟ ਗਿਣਤੀਆਂ, ਇਲਾਕੇ ਦੀਆਂ ਨਹੀਂ, ਦੇਸ਼ ਦੀਆਂ ਘੱਟ ਗਿਣਤੀਆਂ ਨੂੰ ਆਪਣੀਆਂ ਧਾਰਮਿਕ ਰਾਜਨੀਤਿਕ ਸੰਸਥਾਵਾਂ ਬਣਾਉਣ ਦੀ ਆਗਿਆ ਦਿੰਦਾ ਹੈ, ਉਹਨਾਂ ਦੇ ਬਾਈ ਲਾਜ਼ ਬਣਾਉਣ ਦੀ ਆਗਿਆ ਦਿੰਦਾ ਹੈ, ਉਹਨਾਂ ਨੂੰ ਵੱਖਰੇ ਢੰਗ ਨਾਲ ਭਰਤੀ ਕਿਵੇਂ ਕਰਨੀ ਹੈ, ਸਟੂਡੈਂਟ ਕਿਵੇਂ ਦਾਖਲ ਕਰਨੇ ਹੈ, ਫੈਕਲਟੀ ਦਾ ਕਿਵੇਂ ਕਰਨਾ ਹੈ, ਉਹਦੇ ਲਈ ਉਹਨਾਂ ਨੂੰ ਕੁਝ ਜ਼ਿਆਦਾ ਅਧਿਕਾਰ ਦਿੰਦਾ ਹੈ, ਉਹਨਾਂ ਨੂੰ ਆਟੋਨਮੀ ਹੁੰਦੀ ਹੈ। ਉਸੇ ਦੇ ਤਹਿਤ ਇਹ ਸ਼੍ਰੋਮਣੀ ਕਮੇਟੀ ਦਾ ਜਿਹੜਾ ਗੁਰੂ ਰਾਮਦਾਸ ਮੈਡੀਕਲ ਕਾਲਜ ਹੈ, ਇਹ ਇਹ ਹੈ ਉਹਦੇ ਅੰਡਰ, ਉਸੇ ਦੇ ਅੰਡਰ ਜਿਹੜੇ ਅਲੀਗੜ੍ਹ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਤੇ ਜਿਹੜੀ ਜਾਮੀਆ ਮਿਲੀਆ ਇਸਲਾਮੀਆ ਹੈਗੀ ਹੈ ਦਿੱਲੀ ਦੇ ਵਿੱਚ, ਇਹ ਯੂਨੀਵਰਸਿਟੀਆਂ ਇਸੇ ਦੇ ਤਹਿਤ ਚੱਲਦੀਆਂ, ਇਸ ਗੱਲ ਦੇ ਤਹਿਤ। ਇਹ ਬੀਜੇਪੀ ਕਾਫੀ ਸਾਲਾਂ ਤੋਂ ਰੌਲਾ ਪਾ ਰਹੀ ਹੈ ਵੀ ਇਹ ਦੇਸ਼ ਪੱਧਰ ਦੇ ਉੱਤੇ ਮਿਨੋਰਟੀ ਨਾ ਦੇਖੀ ਜਾਵੇ, ਇਹਨੂੰ ਸੂਬੇ ਪੱਧਰ ਤੇ ਮਿਨੋਰਟੀ ਦੇਖੀ ਜਾਵੇ। ਉਹ ਇਹ ਰੌਲਾ ਪਾਉਂਦੇ। ਜਦੋਂ ਉਹ ਪੰਜਾਬ ਦੇ ਵਿੱਚ ਵੀ ਆਪਣੇ ਆਪ ਨੂੰ ਮਿਨੋਰਟੀ ਸਿੱਧ ਕਰਕੇ ਤਾਂ ਪੰਜਾਬ 'ਚ ਜਿਹੜੀਆਂ ਯੂਨੀਵਰਸਿਟੀਆਂ ਬਣਾਉਂਦੇ ਆ ਉਹ, ਜਾਂ ਇਹਨਾਂ ਨੇ ਇੱਕ ਡੀਏਵੀ ਯੂਨੀਵਰਸਿਟੀ ਬਣਾਈ ਹੈ, ਕਾਲਜ ਬਣੇ ਹੋਏ ਆ ਬਹੁਤ ਸਾਰੇ, ਤੇ ਇਸੇ ਤਰ੍ਹਾਂ ਨਾਲ ਹੋਰ ਇਹ ਕਰਦੇ ਹੈ, ਤਾਂ ਉਹ ਚਾਹੁੰਦੇ ਆ ਵੀ ਸਾਨੂੰ ਮਿਨੋਰਟੀ ਸਟੇਟਸ ਦਿਓ ਤਾਂ ਕਿ ਸਾਨੂੰ ਗੌਰਮੈਂਟ ਦੇ ਜਿਹੜੇ ਨਿਯਮ ਕਾਨੂੰਨ ਨੇ ਸਟਾਫ ਦੀ ਭਰਤੀ ਦੇ ਤੇ ਬੱਚਿਆਂ ਦੇ ਦਾਖਲਿਆਂ ਦੇ, ਉਹ ਸਾਨੂੰ ਮੰਨਣੇ ਨਾ ਪੈਣ, ਆਪਣੀ ਮਰਜ਼ੀ ਕਰੀਏ ਅਸੀਂ। ਪਰ ਜੋ ਹਾਲੇ ਤੱਕ ਦਾ ਸੰਵਿਧਾਨ ਹੈ, ਕੱਲ੍ਹ ਨੂੰ ਬਦਲ ਲਵੇ ਮੋਦੀ ਸਰਕਾਰ, ਸਾਨੂੰ ਨਹੀਂ ਪਤਾ, ਪਰ ਹਾਲੇ ਤੱਕ ਦੀ ਸੰਵਿਧਾਨਕ ਜਿਹੜੀ ਵਿਵਸਥਾ ਹੈ ਉਹ ਇਹ ਹੈ ਕਿ ਵੀ ਹਿੰਦੂ ਦੇਸ਼ ਭਰ ਦੇ ਵਿੱਚ ਮਿਨੋਰਟੀ ਹੈ ਨਹੀਂ, ਇਸ ਕਰਕੇ ਉਹਨਾਂ ਨੂੰ ਇਹ ਅਧਿਕਾਰ ਨਹੀਂ ਦਿੱਤਾ ਜਾ ਸਕਦਾ, ਨਾ ਪੰਜਾਬ 'ਚ ਦਿੱਤਾ ਜਾ ਸਕਦਾ, ਨਾ ਜੰਮੂ ਕਸ਼ਮੀਰ 'ਚ ਦਿੱਤਾ। ਇਸ ਕਰਕੇ ਇਹ ਇਹ ਦਲੀਲ ਨਾਲ ਇਹ ਮੰਗ ਆਪਦੀ ਕਰ ਸਕਦੇ ਆ, ਕੋਈ ਗੱਲ ਨਹੀਂ, ਮੰਗ ਕਰਨ ਦਾ ਉਹਨਾਂ ਨੂੰ ਅਧਿਕਾਰ ਹੈ, ਪਰ ਇਹ ਜਦੋਂ ਤੱਕ ਸੰਵਿਧਾਨ ਦੇ ਵਿੱਚ ਇਹ ਹੈਗੀ ਹੈ ਮੱਦ, ਓਨਾ ਚਿਰ ਇਹਨਾਂ ਦਾ ਇਹ ਕੋਈ ਅਧਿਕਾਰ ਬਣਦਾ।
ਬਹੁਤ ਬਹੁਤ ਸ਼ੁਕਰੀਆ ਜੀ ਸਾਡੇ ਦੋਨੋਂ ਮਹਿਮਾਨਾਂ ਦਾ। ਪਰ ਆਪਾਂ ਇੱਕ ਗੱਲ ਤੇ ਜ਼ਰੂਰ ਸਮਝ ਲੈਣੀ ਚਾਹੀਦੀ ਆ ਵੀ ਆਪ ਦਾ ਹੀ ਆਪਣਾ ਕਾਲਜ ਬਣਾ ਕੇ ਆਪੇ ਉਹਦੇ ਵਿੱਚ ਨੁਕਸ ਕਢਾ ਕੇ ਆਪ ਦਾ ਜਲੂਸ ਆਪੇ ਹੀ ਕਢਵਾ ਲਿਆ, ਇਹ ਵੀ ਬਹੁਤ ਵੱਡਾ ਇੱਕ ਕੁਐਸਚਨ ਆ। ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਤੁਸੀਂ ਦੇਖ ਰਹੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।